ਸਿੱਖਾਂ ਦੇ ਉੱਤੇ ਚੁਟਕਲਿਆਂ ਦਾ ਮਸਲਾ ਜੇਕਰ ਹੁਣ ਸੁਪਰੀਮ ਕੋਰਟ ਤੱਕ ਪੁੱਜਾ, ਕਿਸੇ ਤਰੀਕੇ ਦੀ ਇੱਕ ਸਖਤਾਈ ਹੁੰਦੀ ਹੋਈ ਨਜ਼ਰ ਆਈ।
ਹੂੰ ਵੀ ਹਰਵਿੰਦਰ ਕੌਰ ਚੌਧਰੀ ਹੈਗੇ ਨੇ, ਇਹਨਾਂ ਦੇ ਵੱਲੋਂ ਜਿਹੜਾ ਹੈਗਾ ਬਕਾਇਦਾ ਕੇਸ ਜਿਹੜਾ ਹੈ ਫਾਈਲ ਕੀਤਾ ਜਾਂਦਾ ਹੈ, ਜਾਂ ਆਪਾਂ ਕਹਿ ਲਈਏ ਕਿ ਪੂਰਾ ਲੜਿਆ ਜਾਂਦਾ ਹੈ। ਇੱਥੇ ਮੰਗ ਇਹ ਹੈ ਕਿ ਜਿਹੜੇ ਲੋਕ ਇਹ ਕਰਦੇ ਹੈਗੇ ਨੇ, ਉਹਨਾਂ ਤੇ ਬਕਾਇਦਾ ਇਹ ਕਾਰਵਾਈ ਹੋਵੇ ਤਾਂ ਕਿ ਜਿਹੜਾ ਅੱਗੇ ਤੋਂ ਇਸ ਤਰ੍ਹਾਂ ਦਾ ਨਾ ਹੋਵੇ। ਤੁਸੀਂ ਇੱਕ ਭਾਈਚਾਰੇ ਨੂੰ ਇਸ ਤਰ੍ਹਾਂ ਕਰਦੇ ਹੋ। ਸਿੱਖਾਂ ਦੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਛੇੜਿਆ ਜਾਂਦਾ ਹੁੰਦਾ ਸੀ, ਚਾਹੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਕੇਸਾਂ ਤੇ ਕਮੈਂਟ ਕਰਕੇ, ਉਹਨਾਂ ਦੇ ਜੂੜੇ ਦੇ ਕਮੈਂਟ ਕਰਕੇ, ਔਰ ਉਸ ਦੇ ਨਾਲ ਕੀ ਬੱਚੇ ਦੇ ਅੰਦਰ ਹਿਊਮਿਲੇਸ਼ਨ ਹੁੰਦੀ ਸੀ। ਬੱਚਿਆਂ ਦਾ ਜਿਹੜਾ ਦਿਮਾਗ ਹੁੰਦਾ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਗਲਤ ਕਰ ਰਹੇ ਹੈਗੇ ਆ, ਤੇ ਬਹੁਤ ਸਾਰੇ ਜਿਹੜੇ ਬੱਚੇ ਹੈਗੇ ਆ ਉਹ ਇਸ ਚੀਜ਼ਾਂ ਤੋਂ ਲੈ ਕੇ ਜਿਹੜਾ ਹੈ ਕੇਸ ਕਤਲ ਕਰਾ ਦਿੰਦੇ ਸੀ।
ਕਿ ਸਬਰ ਸੰਤੋਖ ਜੋ ਹੁੰਦਾ ਉਹ ਵੱਧਦੀ ਉਮਰ ਦੇ ਨਾਲ, ਗੁਰਮਤਿ ਦੇ ਗਿਆਨ ਦੇ ਨਾਲ ਆਉਂਦਾ ਹੈ।
ਹੂੰ ਬਿਲਕੁਲ। ਹੂੰ
5, 7, 8 ਸਾਲ ਦੇ ਬੱਚੇ ਦੇ ਕੋਲ ਜੇਕਰ ਉਹ ਸਬਰ ਸੰਤੋਖ ਨਹੀਂ ਹੈ, ਉਹ ਇਸ ਚੀਜ਼ ਨੂੰ ਮੈਂਟਲੀ ਆਪਣੇ ਉੱਤੇ ਕਿਸ ਤਰੀਕੇ ਦੇ ਨਾਲ ਲੈਂਦਾ ਹੈ, ਉਸ ਤਰਕ ਦੇ ਉੱਤੇ ਅਦਾਲਤ ਨੇ ਇਸ ਕੇਸ ਨੂੰ ਐਕਸੈਪਟ ਕਰਨ ਤੋਂ ਮਨਾ ਕਰ ਦਿੱਤਾ।
ਹੂੰ ਜੀ। ਹੂੰ
Punjab ਦੇ ਵਿੱਚ ਇੱਕ ਹੋਰ ਚੋਣਾਂ ਦੀ ਗੱਲ ਪਿਛਲੇ ਲੰਬੇ ਸਮਾਂ ਤੋਂ ਹੋ ਰਹੀ ਹੈ। ਇਹ ਲੋਕ ਸਭਾ ਚੋਣਾਂ ਨਹੀਂ, ਇਹ ਚੋਣਾਂ ਵਿਧਾਨ ਸਭਾ ਦੀਆਂ ਵੀ ਨਹੀਂ, ਇਹ ਚੋਣਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀਆਂ ਕਿਆਸਰਾਈਆਂ ਕਦ ਹੋਣਗੀਆਂ, ਕਿੰਨੇ ਕੁ ਕਾਗਜ਼ੀ ਕੰਮ ਪੂਰੇ ਹੋ ਚੁੱਕੇ ਨੇ, ਹੁਣ ਕੀ ਕੁਝ ਸੰਕੇਤ ਨਜ਼ਰ ਆ ਰਹੇ ਨੇ?
ਬਿਲਕੁਲ, ਜਿਹੜੇ ਹੁਣ ਤੱਕ ਦੇ ਸੰਕੇਤ ਨਜ਼ਰ ਆ ਰਹੇ ਨੇ ਕਿ ਆਖਰੀ ਤਰੀਕ ਜਿਹੜੀ ਹੈ ਪੰਜਵੀਂ ਵਾਰ ਜਿਹੜੀ ਐਕਸਟੈਂਡ ਕਰ ਦਿੱਤੀ ਗਈ ਹੈ, ਔਰ ਮੇਰਾ ਖਿਆਲ ਇਹ ਆਖਰੀ ਵਾਰ ਐਕਸਟੈਂਸ਼ਨ ਹੋਏਗੀ।
ਜੀ।
15 ਦਸੰਬਰ ਤੱਕ ਜਿਹੜੇ ਨੇ ਵੋਟਰ ਫਾਰਮ ਸਾਰੇ ਭਰੇ ਜਾਣੇ ਨੇ, ਤੇ 16 ਦਸੰਬਰ ਤੋਂ ਲੈ ਕੇ ਜਿਹੜਾ ਹੈ ਤਕਰੀਬਨ 2 ਜਨਵਰੀ ਤੱਕ ਜਿਹੜੀਆਂ ਲਿਸਟਾਂ ਨੇ, ਜਿਹੜੀਆਂ ਇੱਕ ਵਾਰੀ ਸਟਾਰਟਿੰਗ ਦੀਆਂ ਲਿਸਟਾਂ ਬਣ ਜਾਣੀਆਂ ਨੇ, ਤੇ 24 ਤਰੀਕ ਤੱਕ ਉਹਨਾਂ ਨੇ ਜਨਵਰੀ ਤੱਕ ਟਾਈਮ ਰੱਖਿਆ ਕਿ ਸ਼ਿਕਾਇਤਾਂ, ਕਈ ਵਾਰੀ ਹੁੰਦਾ ਨਾ ਕਿ ਕੈਂਡੀਡੇਟ ਦੇ ਖਿਲਾਫ ਤੁਸੀਂ ਜਿੱਦਾਂ ਹੈਗਾ ਜਾਂ ਵੀ ਇਹ ਸਹੀ ਨਹੀਂ ਹੈਗਾ, ਇਹ ਸਾਰਾ ਕੁਝ ਹੋਣਾ ਹੈ ਜਿਹੜੇ ਉੱਥੇ ਵੋਟਰ ਫਾਰਮ ਦੇ ਵਿੱਚ ਹੈਗੇ ਆ, ਜਾਂ ਜਿਹੜਾ ਧਾਂਦਲੀ ਵਾਲਾ ਮਸਲਾ ਸਾਹਮਣੇ ਆਇਆ ਸੀ ਕਿ ਐਵੇਂ ਹੀ ਲੋਕ ਜਿਹੜੇ Sikh ਨਹੀਂ ਵੀ ਹੈਗੇ ਉਹਨਾਂ ਦੀਆਂ ਬਣ ਰਹੀਆਂ ਨੇ। ਇਦਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਨੇ 24 ਤਰੀਕ ਤੋਂ ਲੈ ਕੇ ਤਕਰੀਬਨ 5 ਫਰਵਰੀ ਤੱਕ ਉਹ ਸ਼ਿਕਾਇਤਾਂ ਤੁਸੀਂ ਦੇ ਸਕਦੇ ਹੋ। 24 ਫਰਵਰੀ ਤੱਕ ਨਵੀਆਂ ਲਿਸਟਾਂ ਆਉਣਗੀਆਂ, ਤੇ ਫਿਰ ਕਿਹਾ ਜਾ ਰਿਹਾ ਕਿ ਨਵਾਂ ਜਿਹੜਾ ਹੋਣਾ ਹੈਗਾ ਬੈਂਚ, ਆਪਾਂ ਕਹਿ ਲਈਏ ਨਵਾਂ ਜਿਹੜਾ ਹਾਊਸ ਚੁਣਿਆ ਜਾਣਾ ਹੈ, 159 ਮੈਂਬਰਾਂ ਦਾ ਹੋਣਾ ਹੈਗਾ ਹੈ। ਔਰ ਅਪ੍ਰੈਲ ਦੇ ਵਿੱਚ ਜਿਹੜਾ ਹੈ ਉਮੀਦ ਲਗਾਈ ਜਾ ਰਹੀ ਹੈ ਕਿ ਚੋਣਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਹੋ ਜਾਣਗੀਆਂ। ਔਰ ਜੇ ਤੁਸੀਂ ਦੇਖੋ ਕਿ 51 ਲੱਖ ਹੁਣ ਹੋ ਚੁੱਕੇ ਨੇ, ਸ਼ਾਇਦ ਹੋ ਸਕਦਾ ਹੈ ਕਿ ਅਜੇ ਵੀ ਕੁਝ ਦਿਨ ਬਾਕੀ ਹੈਗੇ ਨੇ ਤੇ ਸ਼ਾਇਦ 4-5 ਲੱਖ ਹੋਰ ਇਸ ਦੇ ਵਿੱਚ ਐਡ ਹੋ ਜਾਣ। ਹੁਣ 1947 ਤੋਂ ਬਾਅਦ ਜੇ ਆਪਾਂ ਦੇਖੀਏ ਕਿ ਹੁਣ ਤੱਕ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਨੇ ਸਿਰਫ 7 ਵਾਰ ਹੋਈਆਂ ਨੇ। ਸੰਵਿਧਾਨਕ ਤੌਰ ਤੇ 4, ਮੇਰੇ ਖਿਆਲ 5 ਸਾਲ ਦੀ ਜਿਹੜੀ ਮਿਆਦ ਹੁੰਦੀ ਹੈ ਉਦੋਂ ਤੱਕ ਹੋਣੀਆਂ ਚਾਹੀਦੀਆਂ ਸੀ, ਔਰ 2011 ਤੋਂ ਬਾਅਦ 14 ਸਾਲ ਜਿਹੜੇ ਆ ਹੋ ਜਾਣੇ ਨੇ 2025 ਦੀ ਅਪ੍ਰੈਲ ਨੂੰ, ਤੇ 14 ਸਾਲਾਂ 'ਚ ਅਜੇ ਤੱਕ ਚੋਣਾਂ ਨਹੀਂ ਹੋਈਆਂ। ਹੁਣ ਇਹੀ ਸਵਾਲ ਹੈ ਨਾ, ਭਾਵੇਂ ਕਿ ਚੋਣਾਂ ਵਾਲਾ ਸਿਸਟਮ ਆਪਾਂ ਨੂੰ ਪਤਾ ਹੈ ਕਿ ਸਿੱਖਾਂ ਦਾ ਨਹੀਂ ਹੈਗਾ, ਪਰ ਸਿੱਖਾਂ ਦੇ ਬੰਨੇ ਇੱਕ ਸਿਸਟਮ ਮੜ੍ਹ ਦਿੱਤਾ ਗਿਆ, ਸਿੱਖਾਂ ਦੇ ਪੱਲੇ ਇੱਕ ਚੀਜ਼ ਪਾ ਦਿੱਤੀ ਗਈ, ਉਹਨੂੰ ਵੀ ਪੂਰਾ ਫੋਲੋ ਨਹੀਂ ਕਰਨਾ, ਇਹ ਕੀ ਕਾਰਨ ਹੈਗਾ? ਤੁਸੀਂ ਦੇਖੋ ਵੀ ਆਜ਼ਾਦੀ ਤੋਂ ਬਾਅਦ 77 ਸਾਲਾਂ ਦੇ ਵਿੱਚ 7 ਵਾਰ ਚੋਣਾਂ ਹੁੰਦੀਆਂ ਨੇ, ਮਤਲਬ ਹੈ ਤੇ 5 ਸਾਲ ਦੀ ਮਿਆਦ ਆ, ਜੇ ਤੁਸੀਂ ਉੱਦਾਂ ਦੇਖੋ ਤੇ 11 ਸਾਲ ਦੀ ਐਵਰੇਜ ਬਣ ਜਾਂਦੀ ਆ। ਰੀਸੈਂਟ ਜਿਹੜੀ ਹੈਗੀ ਆ 14 ਸਾਲਾਂ ਤੋਂ ਨਹੀਂ ਹੋਈਆਂ ਹੈਗੀਆਂ, 18 ਸਾਲ ਵਿੱਚ 18 ਸਾਲ ਦੀ ਵੀ ਹੈਗੀ ਆ ਗੈਪ ਹੈਗਾ ਏ। ਇੰਨਾ ਇੰਨਾ ਲੰਬਾ ਗੈਪ ਕੀ ਕਿਸੇ ਲੋਕ ਸਭਾ ਦਾ ਰੱਖਿਆ ਜਾ ਸਕਦਾ ਹੈ ਜਾਂ ਕੀ ਕਿਸੇ ਵਿਧਾਨ ਸਭਾ ਦਾ ਰੱਖਿਆ ਜਾ ਸਕਦਾ ਹੈ?
ਜੀ
31 ਮੈਂਬਰ ਜਿਹੜੇ ਨੇ ਸ਼੍ਰੋਮਣੀ ਕਮੇਟੀ ਦੇ ਅਕਾਲ ਚਲਾਣਾ ਆਲਰੇਡੀ ਕਰ ਚੁੱਕੇ ਨੇ, ਜਿਹੜੇ 2011 ਵਾਲੇ ਹਾਊਸ ਦੇ ਹੈਗੇ ਨੇ।
ਬਿਲਕੁਲ ਜੀ
ਤੇ ਕੀ ਇਸ ਤਰ੍ਹਾਂ ਦਾ ਪੋਸੀਬਲ ਹੈ ਕਿ ਕਿਸੇ ਆਪਾਂ ਕਹਿ ਲਈਏ ਕਿ ਸਟੇਟ ਦੇ ਵਿੱਚ 31 ਜਿਹੜੇ MLAs ਹੈਗੇ ਨੇ ਉਹ ਅਕਾਲ ਚਲਾਣਾ ਕਰ ਚੁੱਕੇ ਹੋਣ ਜਾਂ ਚੜ੍ਹਾਈ ਕਰ ਚੁੱਕੇ ਹੋਣ, ਨਾ ਦੁਨੀਆ ਦੇ ਵਿੱਚ ਹੋਣ ਤੇ ਉਹਨਾਂ ਦੀਆਂ ਚੋਣਾਂ ਹੀ ਨਾ ਹੋਣ? ਇਹ ਜਿਹੜੇ ਬਹੁਤ ਸਾਰੇ ਸਵਾਲ ਨੇ ਕਿ ਜਿਹੜਾ ਸਿਸਟਮ ਦਿੱਤਾ ਹੈ ਤੁਸੀਂ ਉਹਨੂੰ ਤੇ ਘੱਟੋ ਘੱਟ ਜਿਹੜਾ ਹੈ ਫੋਲੋ ਕਰੋ, ਕਿਉਂਕਿ ਸਿੱਖਾਂ ਦੀ ਜੇ ਆਜ਼ਾਦ ਹਸਤੀ ਹੈਗੀ ਹੈ, ਜੇ ਮੰਨ ਲਓ ਕਿ ਚੰਗੇ ਤਰੀਕੇ ਦੇ ਨਾਲ ਚੋਣਾਂ ਹੁੰਦੀਆਂ, ਕਿਸੇ ਇੱਕ ਧਿਰ ਦਾ ਕੋਈ ਕਬਜ਼ਾ ਨਾ ਹੁੰਦਾ, ਇੰਡੀਪੈਂਡੈਂਟ ਲੋਕ ਆਉਂਦੇ, ਚੋਣਾਂ ਜਿੱਤਦੇ ਤੇ ਆਪਣੇ ਆਪ ਜਿਹੜਾ ਹੈਗਾ ਕੰਮਕਾਰ ਕਰਦੇ, ਬਕਾਇਦਾ ਪ੍ਰਧਾਨ ਚੁਣਿਆ ਜਾਂਦਾ, ਸਾਰਾ ਕੁਝ ਟਰਾਂਸਪੇਰੈਂਟ ਤਰੀਕੇ ਦੇ ਨਾਲ ਹੁੰਦਾ ਕਿ ਇਹ ਨਹੀਂ ਹੈਗਾ ਕਿ ਉੱਪਰੋਂ ਜਿਹੜਾ ਇੱਕ ਲਿਸਟ ਆ ਜਾਣੀ ਹੈ ਤੇ ਉਹਦੇ ਹਿਸਾਬ ਨਾਲ ਹੀ ਸਾਰਾ ਕੁਝ ਹੋਣਾ ਹੈ।
ਬਿਲਕੁਲ ਜੀ
ਤੇ ਫਿਰ ਮਾਹੌਲ ਜਿਹੜਾ ਹੈ ਹੋਰ ਹੋਣਾ ਸੀ, ਫਿਰ ਆਪਾਂ ਕਹਿ ਲਈਏ ਕਿ ਧਰਮ ਪ੍ਰਚਾਰ ਵਾਲੇ ਬੰਨੇ ਵੀ ਧਿਆਨ ਵੱਧ ਹੋਣਾ ਸੀ, ਕਿਸੇ ਇੱਕ ਬੰਦੇ ਨੂੰ ਖੁਸ਼ ਕਰਨ ਵਾਲੇ ਬੰਨੇ ਧਿਆਨ ਜ਼ਿਆਦਾ ਨਹੀਂ ਸੀ ਹੋਣਾ, ਕਿਉਂਕਿ ਸਿੱਖਾਂ ਦੀ ਇਹ ਸੰਸਥਾ ਹੈਗੀ ਹੈ, ਸਾਨੂੰ ਇਹ ਸੰਸਥਾਵਾਂ ਨੂੰ ਆਪ ਜਿਹੜਾ ਹੈ ਬਹਾਲ ਕਰਨਾ ਪਵੇਗਾ।
ਜੀ
ਜੇ ਅਸੀਂ ਬਿਲਕੁਲ ਡਿਨਾਈ ਕਰਕੇ ਛੱਡ ਹੀ ਦਈਏ ਕਿ ਜੋ ਹੁੰਦਾ ਹੋਣ ਦਿਓ ਜੀ, ਅਸੀਂ ਤੇ ਸਾਨੂੰ ਤੇ ਕੁਛ ਲੇਗਾ ਤੇਗਾ ਹੀ ਨਹੀਂ ਹੈ, ਤੇ ਫਿਰ ਉਹ ਜਿਹੜੀਆਂ ਚੀਜ਼ਾਂ ਕਿਤੇ ਨਾ ਕਿਤੇ ਸੰਸਥਾਵਾਂ ਦਾ ਨੁਕਸਾਨ ਜਿਹੜਾ ਕਰਦੀਆਂ ਹੈਗੀਆਂ ਨੇ।
ਜੀ ਬਿਲਕੁਲ ਜੀ। ਸੰਸਥਾਵਾਂ ਦਾ ਜਿਸ ਵੇਲੇ ਨੁਕਸਾਨ ਹੁੰਦਾ ਹੈ ਉਹ ਉਸ ਵੇਲੇ ਅਸੀਂ ਪਿਛਲੇ ਸਾਲਾਂ ਦੇ ਵਿੱਚ ਵੇਖ ਰਹੇ ਹਾਂ, ਭਾਵੇਂ SGPC ਹੋਵੇ, ਭਾਵੇਂ ਆਪਣੀ ਸ਼੍ਰੋਮਣੀ ਅਕਾਲੀ ਦਲ ਦਾ ਹੀ ਧੜਾ ਹੋਵੇ, ਕਿਸ ਤਰੀਕੇ ਦੇ ਨਾਲ ਵੰਡਦਾ ਜਾ ਰਿਹਾ ਧੜਾ, ਧੜੇ ਦੇ ਉੱਤੇ ਲੋਕਾਂ ਦਾ ਭਰੋਸਾ ਕਿਸ ਤਰੀਕੇ ਦੇ ਨਾਲ, ਸੰਗਤਾਂ ਦਾ ਭਰੋਸਾ SGPC ਦੇ ਉੱਤੇ ਕਿਸ ਤਰੀਕੇ ਦੇ ਨਾਲ ਹੈ, ਅਸੀਂ ਜਾਣਦੇ ਹੀ ਹਾਂ। ਬਹਰਹਾਲ ਅੱਗੇ ਵਧਾਂਗੇ, ਗੱਲ ਕਰਾਂਗੇ ਸੁਪਰੀਮ ਕੋਰਟ ਦੇ ਅਜਿਹੇ ਫੈਸਲੇ ਦੀ ਜਾਂ ਅਜਿਹੇ ਇੱਕ ਮਸਲੇ ਦੀ ਜੋ ਮਸਲਾ ਪਿਛਲੇ 20 ਸਾਲਾਂ ਦੇ ਵਿੱਚ ਕਈ ਵਾਰ ਉੱਥੇ ਤੱਕ ਪਹੁੰਚਿਆ। ਸਿੱਖਾਂ ਦੇ ਉੱਤੇ ਚੁਟਕਲਿਆਂ ਦਾ ਮਸਲਾ ਜੇਕਰ ਹੁਣ ਸੁਪਰੀਮ ਕੋਰਟ ਤੱਕ ਪੁੱਜਾ, ਕਿਸੇ ਤਰੀਕੇ ਦੀ ਇੱਕ ਸਖਤਾਈ ਹੁੰਦੀ ਹੋਈ ਨਜ਼ਰ ਆਈ।
ਬਿਲਕੁਲ ਸੁਣਵਾਈ ਲਈ ਅਜੇ ਉਹਨਾਂ ਨੇ ਕਿਹਾ ਕਿ 8 ਹਫ਼ਤੇ ਬਾਅਦ ਅਗਲੀ ਜਿਹੜੀ ਸੁਣਵਾਈ ਹੋਏਗੀ, ਫਿਰ ਸ਼ਾਇਦ ਹੋ ਸਕਦਾ ਕਿ ਇਹਦੇ ਤੇ ਕੋਈ ਫੈਸਲਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਵੇ।
ਜੀ
ਤੇ ਤਕਰੀਬਨ ਬੀਬੀ ਹਰਵਿੰਦਰ ਕੌਰ ਚੌਧਰੀ ਹੈਗੇ ਨੇ, ਇਹਨਾਂ ਦੇ ਵੱਲੋਂ ਜਿਹੜਾ ਹੈਗਾ ਬਕਾਇਦਾ ਕੇਸ ਜਿਹੜਾ ਹੈ ਫਾਈਲ ਕੀਤਾ ਜਾਂਦਾ ਹੈ, ਜਾਂ ਆਪਾਂ ਕਹਿ ਲਈਏ ਕਿ ਪੂਰਾ ਲੜਿਆ ਜਾਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਜਦੋਂ ਇਸ ਤਰ੍ਹਾਂ ਦੇ ਚੁਟਕਲੇ ਜਾਂ ਵੈਬਸਾਈਟਾਂ ਹੁੰਦੀਆਂ ਨੇ ਤੇ ਖਾਸ ਕਰਕੇ ਔਰਤਾਂ ਨੂੰ ਤੇ ਬੱਚਿਆਂ ਨੂੰ ਇਹਦਾ ਸਾਹਮਣਾ ਕਰਨਾ ਪੈਂਦਾ ਹੈਗਾ।
ਜੀ
ਔਰ 2017 ਦੇ ਵਿੱਚ ਇਸ ਪਟੀਸ਼ਨ ਨੂੰ ਇੱਕ ਤਰ੍ਹਾਂ ਨਾਲ ਰੱਦ ਕਰ ਦਿੱਤਾ ਗਿਆ ਸੀ। ਹੁਣ ਤੁਸੀਂ ਦੇਖੋ ਕਿ ਇੱਕ ਪੂਰੇ ਆਪਾਂ ਕਹਿ ਲਈਏ ਕਿ ਕੌਮ ਦੇ ਖਿਲਾਫ ਇਸ ਤਰ੍ਹਾਂ ਦੀ ਜਿਹੜੀ ਭਾਵਨਾ ਹੈਗੀ ਹੈ ਉਹ ਬਕਾਇਦਾ ਬਿਆਨ ਕੀਤੀ ਜਾਂਦੀ ਹੈ, ਇਦਾਂ ਦੇ ਕਰੈਕਟਰ ਸਿਰਜੇ ਜਾਂਦੇ ਨੇ ਤਾਂ ਕਿ ਪੂਰੀ ਕੌਮ ਨੂੰ ਜਿਹੜਾ ਹੈ ਡੀਫੇਮ ਕੀਤਾ ਜਾ ਸਕੇ। ਤੇ ਉਹ ਚੀਜ਼ ਨੂੰ ਲੈ ਕੇ ਜਿਹੜਾ ਹੈ ਸਰਕਾਰਾਂ ਜਾਂ ਅਦਾਲਤਾਂ ਇੰਨੀਆਂ ਜ਼ਿਆਦੀਆਂ ਸੰਜੀਦਾ ਨਹੀਂ ਹੁੰਦੀਆਂ ਹੈਗੀਆਂ, ਤੇ ਹੁਣ ਐਕਸੈਪਟ ਹੋ ਚੁੱਕੀ ਹੈ। ਦੇਖਦੇ ਹਾਂ ਕਿ ਕੀ ਕੁਝ ਇਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਹੁੰਦਾ। ਉਹਨਾਂ ਨੇ ਬਕਾਇਦਾ ਇੱਕ ਕੇਸ ਫਾਈਲ ਵੀ ਦਿੱਤਾ ਹੈਗਾ ਕਿ ਇੱਕ ਬੱਚੇ ਦੇ ਵੱਲੋਂ ਇਸ ਮਸਲੇ ਦੇ ਉੱਤੇ ਜਿਹੜੀ ਹੈ ਆਤਮ ਹੱਤਿਆ ਜਿਹੜੀ ਕਰ ਦਿੱਤੀ ਜਾਂਦੀ ਹੈ। ਉਦੋਂ ਵੀ ਕੋਰਟ ਨੇ ਕਿਹਾ ਸੀ ਕਿ ਇਹ ਚੀਜ਼ਾਂ ਗਲਤ ਨੇ, ਪਰ ਉਹ ਕਹਿੰਦੇ ਵੀ ਅਸੀਂ ਵੈਬਸਾਈਟਾਂ ਨੂੰ ਜਾਂ ਇਸ ਤਰ੍ਹਾਂ ਦਾ ਕੋਈ ਇੰਸਟਰਕਟ ਜਿਹੜਾ ਨਹੀਂ ਕਰ ਸਕਦੇ ਹੈਗੇ।
ਜੀ।
ਇੱਥੇ ਮੰਗ ਇਹ ਹੈ ਕਿ ਜਿਹੜੇ ਲੋਕ ਇਹ ਕਰਦੇ ਹੈਗੇ ਨੇ, ਉਹਨਾਂ ਤੇ ਬਕਾਇਦਾ ਇਹ ਕਾਰਵਾਈ ਹੋਵੇ ਤਾਂ ਕਿ ਜਿਹੜਾ ਅੱਗੇ ਤੋਂ ਇਸ ਤਰ੍ਹਾਂ ਦਾ ਨਾ ਹੋਵੇ। ਤੁਸੀਂ ਇੱਕ ਭਾਈਚਾਰੇ ਨੂੰ ਇਸ ਤਰ੍ਹਾਂ ਕਰਦੇ ਹੋ ਔਰ ਇਹ ਇਹਨਾਂ ਦੀ ਮਾਨਸਿਕਤਾ ਦੇ ਵਿੱਚ ਹੈਗਾ ਏ। ਚਾਹੇ ਤੁਸੀਂ ਦੇਖ ਲਓ ਨਾ ਕਿ ਜਿਸ ਤਰੀਕੇ ਦੇ ਨਾਲ ਹੁੰਦਾ ਕੀ ਹੈ, ਇਹਦੇ ਆਊਟਕਮਸ ਕੀ, ਜਿੱਦਾਂ ਇਹਨਾਂ ਨੇ ਕਿਹਾ ਨਾ ਕਿ ਬੱਚੇ ਜਿਹੜੇ ਨੇ ਆਤਮ ਹੱਤਿਆ ਕਰ ਲੈਂਦੇ ਨੇ।
ਜੀ।
ਹੁਣ ਤੇ ਚਲੋ ਮਾਹੌਲ ਸੋਸ਼ਲ ਮੀਡੀਆ ਦਾ ਥੋੜਾ ਜਿਹਾ ਹੋਰ ਹੈਗਾ ਏ। ਥੋੜਾ ਜਿਹਾ ਜੇ ਤੁਸੀਂ 10-15 ਸਾਲ ਪਿੱਛੇ ਚੱਲ ਜਾਓ ਨਾ, ਜਦੋਂ ਸੋਸ਼ਲ ਮੀਡੀਆ ਇੰਨਾ ਨਹੀਂ ਸੀ, ਤੇ ਉਦੋਂ ਜਾਣਬੁੱਝ ਕੇ ਸਿੱਖਾਂ ਦੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਛੇੜਿਆ ਜਾਂਦਾ ਹੁੰਦਾ ਸੀ, ਚਾਹੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਕੇਸਾਂ ਤੇ ਕਮੈਂਟ ਕਰਕੇ, ਉਹਨਾਂ ਦੇ ਜੂੜੇ ਦੇ ਕਮੈਂਟ ਕਰਕੇ। ਔਰ ਉਸ ਦੇ ਨਾਲ ਕੀ ਬੱਚੇ ਦੇ ਅੰਦਰ ਹਿਊਮਿਲੇਸ਼ਨ ਹੁੰਦੀ ਸੀ। ਬੱਚਿਆਂ ਦਾ ਜਿਹੜਾ ਦਿਮਾਗ ਹੁੰਦਾ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਗਲਤ ਕਰ ਰਹੇ ਹੈਗੇ ਹਾਂ, ਤੇ ਬਹੁਤ ਸਾਰੇ ਜਿਹੜੇ ਬੱਚੇ ਹੈਗੇ ਆ ਉਹ ਇਸ ਚੀਜ਼ਾਂ ਤੋਂ ਲੈ ਕੇ ਜਿਹੜਾ ਹੈ ਕੇਸ ਕਤਲ ਕਰਾ ਦਿੰਦੇ ਸੀ ਕਿ ਮੈਨੂੰ ਉੱਥੇ ਸਕੂਲੇ ਮੁੰਡੇ ਛੇੜਦੇ ਆ ਜਾਂ ਮੈਨੂੰ ਕਾਲਜ 'ਚ ਜਿਹੜਾ ਇਸ ਤਰ੍ਹਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਹ ਚੀਜ਼ ਨੂੰ ਰੋਕਣ ਦੇ ਲਈ, ਕਿਉਂਕਿ ਇੱਕ ਆਪਾਂ ਕਹੀਏ ਕਿ ਸੁਸਾਇਟੀ ਦਾ ਇੱਕ ਸਿਸਟਮ ਹੁੰਦਾ ਹੈ ਨਾ ਇੱਕ, ਜੇ ਅਸੀਂ ਕਿਸੇ ਦੇਸ਼ ਦੇ ਵਿੱਚ ਰਹਿੰਦੇ ਹਾਂ ਤੇ ਦੋਹਰੀ ਆਪਾਂ ਕਹਿ ਲਈਏ ਕਿ ਦੋਨੋਂ ਪਾਸੇ ਤੋਂ ਕਮਿਟਮੈਂਟਸ ਹੁੰਦੀਆਂ ਨੇ। ਜੇ ਅਸੀਂ ਕਮਿਟਮੈਂਟ ਕਰਕੇ ਇੱਕ ਚੰਗੇ ਸਿਟੀਜ਼ਨ ਬਣ ਰਹੇ ਹਾਂ ਤੇ ਸਾਡੀ ਸੁਰੱਖਿਆ, ਸਾਡੇ ਅਧਿਕਾਰਾਂ ਦੀ ਸੁਰੱਖਿਆ ਉਹ ਦੇਸ਼ ਦੀ ਜ਼ਿੰਮੇਵਾਰੀ ਬਣਦੀ ਹੈ।
ਜੀ। ਬਿਲਕੁਲ।
ਕਿਉਂਕਿ ਹੁਣ ਇੱਥੇ ਦੇਖੋ ਨਾ ਕਿ ਇੱਥੇ ਹੇਟ ਕ੍ਰਾਈਮ ਨੂੰ ਲੈ ਕੇ ਜਾਂ ਕਿਸ ਤਰ੍ਹਾਂ ਹੈਗਾ ਹੈ ਕਿ ਜੇ ਕੁਝ ਹੁੰਦਾ ਹੈ ਤੇ ਬਕਾਇਦਾ ਕਾਰਵਾਈ ਉਹਦੇ ਤੇ ਹੁੰਦੀ ਹੈਗੀ ਹੈ। ਬਹੁਤ ਸਾਰੇ ਜਿਹੜੇ ਵਰਡਸ ਹੈਗੇ ਨੇ ਤੁਸੀਂ ਇੱਥੇ ਸੁਸਾਇਟੀ ਦੇ ਵਿੱਚ ਯੂਜ਼ ਨਹੀਂ ਕਰ ਸਕਦੇ ਜਿਹੜੇ ਇੱਕ ਭਾਈਚਾਰੇ ਦੇ ਜਾਂ ਇੱਕ ਕਮਿਊਨਿਟੀ ਨੂੰ ਜਿਹੜਾ ਸੰਬੋਧਨ ਕਰਦੇ ਹੋਣ।
ਜੀ।
ਤੇ ਉੱਥੇ ਫਿਰ ਕਿਉਂ ਕੱਲਾ ਸਿੱਖਾਂ ਨੂੰ ਹੀ ਟਾਰਗੇਟ ਜਿਹੜਾ ਹੈ ਕੀਤਾ ਜਾਂਦਾ ਹੈ? ਔਰ ਇਹ ਕਿਤੇ ਨਾ ਕਿਤੇ ਇਹਨਾਂ ਦੀ ਜਿਹੜੀ ਸੌੜੀ ਮਾਨਸਿਕਤਾ ਹੈਗੀ ਹੈ, ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਸਿੱਖਾਂ ਨੂੰ ਇਸ ਤਰੀਕੇ ਦੇ ਨਾਲ ਅਸੀਂ ਦਬਾ ਸਕਦੇ ਹਾਂ ਤੇ ਇਹ ਅੱਗੇ ਨਹੀਂ ਵੱਧ ਸਕਦੇ, ਜਾਂ ਜਿਹੜਾ ਹੈਗਾ ਕਿਤੇ ਨਾ ਕਿਤੇ ਦਿਲ ਦੇ ਅੰਦਰ ਸਾੜਾ ਹੈ। ਜਦੋਂ ਲੰਬਾ ਇੱਕ ਇਤਿਹਾਸ ਦੇਖਦੇ ਨੇ ਤੇ ਕਿਸ ਤਰੀਕੇ ਦੇ ਨਾਲ ਜਿਹੜੇ ਜਰਨੈਲ ਹੈਗੇ ਨੇ ਜਾਂ ਸਿੱਖਾਂ ਨੇ ਜਿਹੜਾ ਹੈਗਾ ਹੈ ਜਿਸ ਤਰੀਕੇ ਦੇ ਨਾਲ ਉਧਰੋਂ ਹਮਲੇ ਹੁੰਦੇ ਸੀ ਤੇ ਉਹਨਾਂ ਦਾ ਮੂੰਹ ਕਿਤੇ ਨਾ ਕਿਤੇ ਜਿਹੜਾ ਮੋੜਿਆ ਹੈਗਾ। ਜਦੋਂ ਇਹ ਸਾਰੀਆਂ ਚੀਜ਼ਾਂ ਦੇਖਦੇ ਆ, ਕਿਤੇ ਨਾ ਕਿਤੇ ਇਹ ਉਸ ਸਾੜੇ ਚੋਂ, ਉਸ ਸੌੜੀ ਸੋਚ ਦੇ ਵਿੱਚੋਂ ਨਿਕਲੀ ਹੋਈ ਗੱਲ ਹੈ।
ਜੀ।
ਦੂਜੇ ਬੰਨੇ ਜਿਹੜਾ ਸਿੱਖੀ ਦਾ ਸਿਧਾਂਤ ਹੈ ਉਹ ਸਰਬੱਤ ਦੇ ਭਲੇ ਦਾ ਸਿਧਾਂਤ ਹੈ। ਉਸ ਦੇ ਵਿੱਚ ਤੁਹਾਡੀ ਜ਼ਾਤ ਕੀ ਹੈ, ਤੁਹਾਡਾ ਮਜ਼ਹਬ ਕੀ ਹੈ, ਉਹ ਚੀਜ਼ਾਂ ਜਿਹੜੀਆਂ ਮਾਇਨੇ ਨਹੀਂ ਰੱਖਦੀਆਂ।
ਬਿਲਕੁਲ। ਜੀ।
ਤੇ ਇਹੀ ਹੈ ਦੋ ਸਿਵਲਾਈਜੇਸ਼ਨ ਦਾ ਇੱਕ ਭੇੜ ਹੈਗਾ। ਇੱਕ ਸਿਵਲਾਈਜੇਸ਼ਨ ਸਰਬੱਤ ਦੇ ਭਲੇ ਵਾਲੀ ਹੈ ਤੇ ਦੂਜੀ ਜਿਹੜੀ ਹੈ ਉਹ ਕਿਸ ਤਰੀਕੇ ਦੀ ਹੈ ਸਾਡੇ ਸਾਹਮਣੇ ਹੀ ਹੈ ਕਿ ਉਹ ਦਿਖਾਉਣ ਦੇ ਵਿੱਚ ਹੋਰ ਨੇ, ਪਿੱਛੋਂ ਕੁਝ ਹੋਰ ਨੇ।
ਜੀ।
ਬੜੇ ਜਿੱਦਾਂ ਮੀਸਣੇ ਜਿਹੇ ਲੋਕ ਜੇ ਆਪਾਂ ਕਹਿ ਸਕਦੇ ਹਾਂ, ਇਹ ਇਦਾਂ ਦੇ ਲੋਕ ਜਿਹੜੇ ਹੈਗੇ ਨੇ।
ਜੀ।
ਫਿਰ ਉਹਨਾਂ ਦੀਆਂ ਜਦੋਂ ਰਾਜ ਉਹਨਾਂ ਦਾ ਆ ਜਾਂਦਾ ਹੈ, ਸੱਤਾ ਉਹਨਾਂ ਦਾ ਆ ਜਾਂਦੀ ਹੈ, ਤੇ ਉਹਨਾਂ ਦੇ ਕੋਲ ਫਿਰ ਸਿਸਟਮ ਸਾਰਾ ਹੈ।
ਬਿਲਕੁਲ।
ਫਿਲਮਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਤੁਸੀਂ ਦੇਖੋ ਕਿ ਹੁਣ ਤੇ ਮਾੜਾ ਮੋਟਾ ਸੁਧਾਰ ਹੋਇਆ ਹੈ।
ਜੀ।
10-15 ਸਾਲ ਪਹਿਲਾਂ ਤੱਕ ਪਿਛਲੇ 40 ਸਾਲ ਦੀਆਂ ਫਿਲਮਾਂ ਚੱਕ ਕੇ ਦੇਖ ਲਓ ਕਿਵੇਂ ਜਿਹੜਾ ਸਿੱਖਾਂ ਨੂੰ ਜਲੀਲ ਕੀਤਾ ਜਾਂਦਾ ਹੈ। ਤੁਹਾਨੂੰ ਤੇ ਇਹਦੇ ਬਾਰੇ ਜ਼ਿਆਦਾ ਪਤਾ ਹੋਵੇਗਾ, ਤੁਸੀਂ ਇੱਥੇ ਬਕਾਇਦਾ ਪ੍ਰੋਗਰਾਮਸ ਵੀ ਕੀਤੇ ਹੋਏ ਨੇ, ਤੁਸੀਂ ਵੀ ਥੋੜਾ ਚਾਨਣਾ ਪਾ ਸਕਦੇ ਹੋ।
ਜੀ। ਜੀ। ਬਿਲਕੁਲ ਜੀ, ਜਦ ਜਦ ਵੀ ਅਜਿਹੇ ਮਸਲੇ ਹੁੰਦੇ ਨੇ, ਅਸੀਂ ਕਹਿ ਸਕਦੇ ਹਾਂ ਪਿਛਲੇ 2014 ਦੇ ਵਿੱਚ ਸਭ ਤੋਂ ਪਹਿਲਾਂ ਮਸਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਸੀ ਦਿੱਲੀ ਹਾਈ ਕੋਰਟ ਤੋਂ ਖਾਰਜ ਹੋਣ ਤੋਂ ਬਾਅਦ।
ਹੂੰ ਜੀ ਜੀ
ਉਸ ਵੇਲੇ ਕੁਝ ਕੁ ਜਾਗਰੂਕ ਵਕੀਲਾਂ ਨੇ, ਜੋ ਆਪ ਸਿੱਖ ਸੀਗੇ, ਸਾਬਤ ਸੂਰਤ ਸਿੱਖ ਸੀਗੇ, ਉਹਨਾਂ ਨੇ ਦਿੱਲੀ ਦੀ ਹਾਈ ਕੋਰਟ ਦੇ ਵਿੱਚ ਪਹਿਲਾ ਪਟੀਸ਼ਨ ਦਾਖਲ ਕੀਤੀ ਸੀ।
ਹੂੰ ਜੀ
ਉਸ ਵੇਲੇ ਜੱਜ ਨੇ ਕਿਹਾ ਸੀ ਕਿ ਸਬਰ ਸੰਤੋਖ ਦਾ ਇਮਤਿਹਾਨ ਵੀ ਇੱਕ ਚੀਜ਼ ਹੁੰਦੀ ਹੈ, ਜੋ ਸਿੱਖ ਰੱਖਦੇ ਨੇ ਸਬਰ ਸੰਤੋਖ, ਉਹ ਇਹਨਾਂ ਚੁਟਕਲਿਆਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਨੇ।
ਹੂੰ ਹੂੰ ਜੀ
ਲੇਕਿਨ ਉਸ ਵੇਲੇ ਦਲੀਲ ਇਹ ਦਿੱਤੀ ਗਈ ਸਿੱਖ ਵਕੀਲਾਂ ਦੇ ਵੱਲੋਂ ਕਿ ਸਬਰ ਸੰਤੋਖ ਜੋ ਹੁੰਦਾ ਉਹ ਵੱਧਦੀ ਉਮਰ ਦੇ ਨਾਲ, ਗੁਰਮਤਿ ਦੇ ਗਿਆਨ ਦੇ ਨਾਲ ਆਉਂਦਾ ਹੈ।
ਹੂੰ ਬਿਲਕੁਲ ਹੂੰ
5, 7, 8 ਸਾਲ ਦੇ ਬੱਚੇ ਦੇ ਕੋਲ ਜੇਕਰ ਉਹ ਸਬਰ ਸੰਤੋਖ ਨਹੀਂ ਹੈ, ਉਹ ਇਸ ਚੀਜ਼ ਨੂੰ ਮੈਂਟਲੀ ਆਪਣੇ ਉੱਤੇ ਕਿਸ ਤਰੀਕੇ ਦੇ ਨਾਲ ਲੈਂਦਾ ਹੈ?
ਹੂੰ ਜੀ ਹੂੰ
ਉਸ ਤਰਕ ਦੇ ਉੱਤੇ ਅਦਾਲਤ ਨੇ ਇਸ ਕੇਸ ਨੂੰ ਐਕਸੈਪਟ ਕਰਨ ਤੋਂ ਮਨਾ ਕਰ ਦਿੱਤਾ।
ਹੂੰ
ਕੁਝ ਕੁ ਮੀਡੀਆ ਅਦਾਰਿਆਂ ਦੇ ਵੱਲੋਂ ਬੈਨ ਸਿੱਖ ਜੋਕ ਦੀ ਮੁਹਿੰਮ ਵੀ ਚਲਾਈ ਗਈ। ਫਿਰ ਅਖਬਾਰਾਂ ਦੇ ਵਿੱਚ ਸਭ ਤੋਂ ਪਹਿਲਾਂ ਅਜਿਹੇ ਚੁਟਕਲੇ ਬੰਦ ਕਰਨ ਦੇਣ ਦੀ ਨੋਟਿਸ ਜਾਰੀ ਕਰਵਾਇਆ ਗਿਆ।
ਹੂੰ ਜੀ ਜੀ ਹੂੰ ਹੂੰ
ਪਟਿਆਲਾ ਹਾਊਸ ਕੋਰਟ ਨੇ ਨੋਟਿਸ ਜਾਰੀ ਕੀਤਾ। ਉਸ ਤੋਂ ਬਾਅਦ ਜਦ ਸੁਪਰੀਮ ਕੋਰਟ ਦੇ ਵਿੱਚ ਇਹ ਮਸਲਾ ਪਹੁੰਚਿਆ, ਤਦ ਕਈ ਐਸਜੀਪੀਸੀ ਨੂੰ ਵੀ ਇਸ ਦੇ ਵਿੱਚ ਧਿਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ।
ਹੂੰ ਹੂੰ
ਐਸਜੀਪੀਸੀ ਧਿਰ ਬਣੇ ਵੀ ਸਰਦਾਰ ਅਵਤਾਰ ਸਿੰਘ ਮੱਕੜ ਉਸ ਵੇਲੇ ਹੋਇਆ ਕਰਦੇ ਸੀ ਜਥੇਦਾਰ।
ਹੂੰ ਹੂੰ ਹੂੰ
ਉਹਨਾਂ ਨੇ ਆਪਣੇ ਵੱਲੋਂ ਆਪਣਾ ਇੱਕ 3 ਮੈਂਬਰੀ ਕਮੇਟੀ ਬਣਾਈ। ਉਸ ਕਮੇਟੀ ਨੇ ਜਾ ਕੇ ਆਪਣੇ ਵੱਲੋਂ ਲਿਖਤੀ ਰੂਪ ਦੇ ਵਿੱਚ ਖਰੜਾ ਤਿਆਰ ਕਰਕੇ ਦਿੱਤਾ ਕਿ ਜੋ ਸ਼ਹੀਦ ਸਿੰਘਾਂ ਦੇ ਨਾਮ ਨੂੰ ਜੋੜ ਕੇ, ਜੋ ਸਿੱਖ ਬਾਰਡਰਾਂ ਦੇ ਉੱਤੇ ਖੜੇ ਨੇ, ਜੋ ਸਿੱਖ ਮੌਜੂਦਾ ਸਮੇਂ ਦੇ ਵਿੱਚ ਫੌਜੀ ਜਰਨੈਲ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਜੇਕਰ ਠੇਸ ਪਹੁੰਚਾਈ ਜਾ ਰਹੀ ਹੈ ਜਾਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕੀ ਇਹ ਇਸ ਮੁਲਕ ਦਾ ਕਾਨੂੰਨ, ਇਸ ਮੁਲਕ ਦਾ
ਹੂੰ ਜੀ ਹੂੰ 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 ਮਤਲਬ ਹੁਣ ਤੁਸੀਂ ਜਸਟਿਸ ਸਿਸਟਮ ਦੇਖੋ ਕਿ 10 ਸਾਲ ਤੋਂ ਲਟਕਦਾ ਲਟਕਦਾ ਇੱਥੇ ਤੱਕ ਹੈ।
ਲਟਕਦਾ ਆ ਰਿਹਾ।
ਹੁਣ ਅਗਲੇ 8 ਹਫ਼ਤੇ ਬਾਅਦ ਕੀ ਆਉਂਦਾ ਹੈ, ਕੀ ਵੈਬਸਾਈਟਸ ਤੇ ਬੈਨ ਦੀ।
ਅਸੀਂ ਇਹੀ ਹੈਰਾਨੀ ਕਰਦੇ ਹਾਂ, ਜਿਵੇਂ ਤੁਸੀਂ ਰਾਜੋਆਣਾ ਸਾਹਿਬ ਦੇ ਕੇਸ 'ਚ ਗੱਲ ਕੀਤੀ ਕਿ ਜੇਕਰ ਅੱਜ 40 ਸਾਲਾਂ ਦੇ ਵਿੱਚ ਵਿੱਚ ਸਮੇਂ ਨੂੰ ਵੇਖਦੇ ਹਾਂ, 25 28 ਸਾਲਾਂ ਦੇ ਵਿੱਚ ਅਦਾਲਤਾਂ ਜਾਂ ਏਜੰਸੀਆਂ ਕੋਈ ਕਾਗਜ਼ੀ ਕਾਰਵਾਈ ਹਲੇ ਵੀ ਅਦਾਲਤ ਪਹੁੰਚਣ ਦੇ ਵਿੱਚ 4 ਹਫ਼ਤੇ ਦਾ ਮੰਗਾ ਮੰਗਦੀਆਂ ਨੇ।
ਹੂੰ 28 ਸਾਲਾਂ ਜੀ ਜੀ ਹੂੰ ਅਜੇ ਵੀ ਇਨਫੋਰਮੇਸ਼ਨ ਨਹੀਂ ਹੈਗੀ ਜੀ ਜੀ ਹੂੰ ਹੂੰ
ਇਹ ਤਾਂ ਫਿਰ ਵੀ ਅਜਿਹਾ ਕੇਸ ਹੈ ਜੋ ਚੁਟਕਲਿਆਂ ਦੇ ਨਾਲ ਜੁੜਿਆ, ਲੇਕਿਨ ਅਸੀਂ ਫਿਰ ਵੀ ਸ਼ਲਾਘਾ ਕਰਾਂਗੇ ਅਖਬਾਰਾਂ ਦੇ ਵਿੱਚ ਛਪਣ ਤੋਂ ਇਹ ਚੁਟਕਲੇ ਬਚੇ ਨੇ।
ਜੀ ਜੀ ਜੀ
ਇਹ ਚੁਟਕਲੇ ਮੀਡੀਆ ਦੇ ਵਿੱਚ ਵੈਬਸਾਈਟ ਦੇ ਉੱਤੇ ਆਉਣ ਤੋਂ ਰੁਕੇ ਨੇ, ਗੁਰੇਜ਼ ਥੋੜਾ ਕੀਤਾ ਗਿਆ ਲੇਕਿਨ ਪੂਰੇ ਤਰੀਕੇ ਦੇ ਨਾਲ ਨਹੀਂ ਰੁਕੇ।
ਹੂੰ ਹੂੰ ਪਰ ਅਜੇ ਵੀ ਬਹੁਤ ਸਾਰੀਆਂ ਵੈਬਸਾਈਟ ਜੀ ਬਿਲਕੁਲ, ਦੇਖਦੇ ਹਾਂ ਕੀ ਇਸ ਦੇ ਵਿੱਚ ਹੁੰਦਾ।
ਬਿਲਕੁਲ ਨਹੀਂ ਤਾਂ ਇਸ ਦੇ ਨਾਲ ਸੰਤਾ ਬੰਤਾ ਨਾਮ ਦੇ ਨਾਲ ਵੈਬਸਾਈਟ ਪੂਰੀ ਤਿਆਰ ਕਰਤੇ ਜਾਣੀ, ਉਸਦੇ ਕਾਰਟੂਨ ਕਰੈਕਟਰ ਬਣਾਉਣੇ, ਕਾਮਿਕਸ ਫਿਲਮ ਬਣਾਉਣੀ, ਕਾਮਿਕ ਕਰੈਕਟਰ ਤਿਆਰ ਕਰਕੇ ਲੋਕਾਂ ਦੇ ਵਿੱਚ ਰੱਖਣੇ।
ਜੀ ਜੀ ਫਿਲਮ ਬਣਾ ਦੀ ਜੀ ਹੂੰ
ਅਸੀਂ ਉਮੀਦ ਕਰਦੇ ਹਾਂ ਕਿ ਜਦ ਅਗਲੇ ਸੁਣਵਾਈ ਇਸ ਕੇਸ ਦੇ ਉੱਤੇ ਹੋਵੇਗੀ ਤਦ ਪੁਰਜ਼ੋਰ ਤਰੀਕੇ ਦੇ ਨਾਲ ਆਪਣਾ ਧਿਰ ਜੋ ਬੀਬੀ ਹਰਵਿੰਦਰ ਕੌਰ ਹੈਗੇ ਨੇ ਉਹ ਰੱਖਣਗੇ ਪੂਰੇ ਤਰੀਕੇ ਦੇ ਨਾਲ। ਅੱਗੇ ਹੁਣ ਸਮਾਪਤੀ ਵਾਲੇ ਪਾਸੇ ਅਸੀਂ ਵਧਣਾ, ਸਾਡੇ ਕੋਲ ਦੋ ਵਿਸ਼ੇ ਹਲੇ ਵੀ ਪਏ ਨੇ ਜੀ।
ਜੀ ਜੀ
ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਰੋਲਾ ਜਿਹੜਾ ਨਜ਼ਰ ਆਇਆ, ਇਸ ਦੇ ਵਿਰੋਧੀ ਧਿਰ ਨੇ ਜੋ ਹੰਗਾਮਾ ਕੀਤਾ, ਕਿਹੜੀਆਂ ਚੀਜ਼ਾਂ ਸੀ ਜਿਸ ਨੂੰ ਘੇਰਨ ਦੀਆਂ ਕੋਸ਼ਿਸ਼ ਕੀਤੀਆਂ ਗਈਆਂ?
ਹੂੰ ਬਿਲਕੁਲ, ਰਾਜ ਸਭਾ ਤੇ ਲੋਕ ਸਭਾ ਦੋਨੋਂ ਹੀ ਜਿਹੜੇ ਸਦਨ ਨੇ ਉਹਨਾਂ ਦੀ ਕਾਰਵਾਈ ਸਸਪੈਂਡ ਜਿਹੜੀ ਹੈ ਜਾਂ ਮੁਲਤਵੀ ਜਿਹੜੀ ਕਰ ਦਿੱਤੀ ਗਈ। ਖਾਸ ਕਰਕੇ ਜਿਹੜਾ ਅਡਾਨੀ ਵਾਲਾ ਮਸਲਾ ਹੈਗਾ ਉਸ ਨੂੰ ਜਿਹੜਾ ਹੈ ਇਸ ਤੇ ਵਿਰੋਧੀ ਧਿਰ ਜਾਂ ਕਹਿ ਲਈਏ ਕਿ ਕਾਂਗਰਸ ਵਾਲਾ ਜਿਹੜਾ ਗਠਬੰਧਨ ਹੈਗਾ ਉਹ ਚਾਹੁੰਦੇ ਆ ਕਿ ਇਹਦੇ ਤੇ ਚਰਚਾ ਹੋਵੇ, ਕਿਉਂਕਿ ਅਡਾਨੀ ਵਾਲੇ ਮਸਲੇ ਦੇ ਨਾਲ ਜਿੱਥੇ ਨੈਸ਼ਨਲ ਤੌਰ ਤੇ ਫਰਕ ਪੈਣਾ ਹੈ, ਜਿੱਥੇ ਉੱਥੇ ਇੰਟਰਨੈਸ਼ਨਲ ਤੌਰ ਤੇ ਜਿਹੜੀਆਂ ਭਾਰਤ ਦੀਆਂ ਪਾਲਿਸੀਜ਼ ਹੈਗੀਆਂ ਨੇ ਉਹਨਾਂ ਦੇ ਉੱਤੇ ਵੀ ਬਹੁਤ ਸਾਰਾ ਕੁਝ ਫਰਕ ਪੈਣਾ ਹੈਗਾ ਹੈ।
ਜੀ ਜੀ
ਤੇ ਦੂਜਾ ਜਿਹੜੀ ਯੂਪੀ ਦੇ ਵਿੱਚ ਰੀਸੈਂਟਲੀ ਜਿਹੜੀ ਹਿੰਸਾ ਹੋਈ ਹੈ, ਇਹ ਦੋਨੋਂ ਮੁੱਦੇ ਜਿਹੜੇ ਚਾਹ ਰਹੇ ਸਨ ਕਿ ਇਹਨਾਂ ਨੂੰ ਡਿਸਕਸ ਕੀਤਾ ਜਾਵੇ, ਪਰ ਫਿਰ ਜਿਸ ਤਰੀਕੇ ਦੇ ਨਾਲ ਰੌਲਾ ਰੱਪਾ ਹੋ ਕੇ ਜਿਸ ਤਰੀਕੇ ਦੇ ਨਾਲ ਨਿਬੜਿਆ ਹੈਗਾ ਤੇ ਸੈਸ਼ਨ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਸਪੈਂਡ ਜਿਹੜਾ ਕਰਨਾ ਜਿਹੜਾ ਪਿਆ ਹੈਗਾ।
ਜੀ ਜੀ, ਜ਼ਰੂਰੀ ਵੀ ਸੀਗਾ ਕਿ ਵਿਰੋਧੀ ਧਿਰ ਇਸ ਵਿਸ਼ੇ ਨੂੰ ਚੁੱਕੇ ਤੇ ਹੁਣ ਸੈਸ਼ਨ ਸਸਪੈਂਡ ਜੇਕਰ ਕੀਤਾ ਗਿਆ, ਸੈਸ਼ਨ ਦੀ ਅਗਲੀ ਬਹਾਲਗੀ ਜਿਸ ਵੇਲੇ ਹੋਏਗੀ ਉਸ ਵੇਲੇ ਇਸ ਮੁੱਦੇ ਨੂੰ ਕਿੰਨੀ ਕੁ ਥਾਂ ਮਿਲੇਗੀ, ਕਿੰਨੀ ਕੁ ਨਹੀਂ, ਉਹ ਵੀ ਅਪਡੇਟ ਤੁਹਾਡੇ ਨਾਲ ਲੈ ਕੇ ਜੁੜਾਂਗੇ। ਅਖੀਰ ਦੇ ਵਿੱਚ ਲਖੀਮਪੁਰ ਖੀਰੀ ਦਾ ਮਸਲਾ ਚੁੱਕਾਂਗੇ। ਅਦਾਲਤ ਨੇ ਆਸ਼ੀਸ਼ ਮਿਸ਼ਰਾ ਨੂੰ ਇੱਕ ਵਾਰ ਫਿਰ ਤੋਂ ਘੇਰਿਆ ਕਿ ਕੁਝ, ਕਿਉਂਕਿ ਬੇਲ ਵੀ ਦਿੱਤੀ ਗਈ ਉਸ ਨੂੰ, ਜ਼ਮਾਨਤ ਮਾਫੀ ਚਾਹਾਂਗਾ ਦਿੱਤੀ ਗਈ, ਕਿ ਉਸ ਦੀ ਦੁਰਵਰਤੋਂ ਹੋਈ ਹੈ ਜਾਂ ਕੁਝ ਹੋਰ।
ਜੀ। ਹੂੰ ਜੀ ਜੀ ਬਿਲਕੁਲ, ਖਾਸ ਕਰਕੇ ਜਿਹੜਾ ਗਵਾਹਾਂ ਨੂੰ ਧਮਕਾਉਣ ਵਾਲਾ ਜਿਹੜਾ ਮਸਲਾ ਹੈਗਾ ਨਾ, ਉਸ ਨੂੰ ਲੈ ਕੇ ਜਸਟਿਸ ਸੂਰਿਆਕਾਂਤ ਤੇ ਜਸਟਿਸ ਜਿਹੜੇ ਨੇ ਉਜਵਲ ਭੁਆਨ ਦੇ ਬੈਂਚ ਨੇ ਜਿਹੜਾ ਹੈ ਪੁੱਛਗਿੱਛ ਜਿਹੜੀ ਹੈ ਕੀਤੀ ਹੈਗੀ ਔਰ ਬਕਾਇਦਾ ਉਹਨਾਂ ਨੇ ਆਸ਼ੀਸ਼ ਮਿਸ਼ਰਾ ਨੂੰ ਜਿਹੜਾ ਹੈਗਾ ਕਿਹਾ ਹੈਗਾ ਕਿ ਤੁਸੀਂ ਜਿਹੜਾ ਹੈਗਾ 4 ਹਫ਼ਤੇ ਦੇ ਅੰਦਰ ਅੰਦਰ ਜਿਹੜਾ ਹੈਗਾ ਆਪਣਾ ਜਵਾਬ ਫਾਈਲ ਕਰੋ ਕਿ ਕਿਉਂ ਜਿਹੜਾ ਇਸ ਤਰ੍ਹਾਂ ਦੀਆਂ ਆ ਰਹੀਆਂ ਹੈਗੀਆਂ ਨੇ। ਉਹਨਾਂ ਦੀ ਜਿਹੜੀ ਬੇਲ ਹੈ ਉਹਨਾਂ ਨੂੰ ਸਿਰਫ ਜਿਹੜਾ 8 ਹਫ਼ਤੇ ਦੀ ਸਟਾਰਟਿੰਗ 'ਚ ਦਿੱਤੀ ਗਈ ਸੀ, ਉਹ ਵੀ ਪੂਰੀਆਂ ਕੰਡੀਸ਼ਨ ਸੀ ਕਿ ਤੁਸੀਂ ਕਿੱਥੇ ਕਿੱਥੇ ਰਹਿ ਸਕਦੇ ਹੋ ਤੇ ਬਕਾਇਦਾ ਹੋਰ ਇੱਕ ਲੰਬੀ ਲਿਸਟ ਹੈਗੀ ਸੀ। ਤੇ ਫਿਰ ਜਿਹੜਾ ਹੈਗਾ ਇਲੈਕਸ਼ਨ ਦੇ ਲਾਗੇ ਜਾ ਕੇ ਉਹਨਾਂ ਨੂੰ ਉਹਨਾਂ ਇਲਾਕਿਆਂ 'ਚ ਵੀ ਦੇਖਿਆ ਗਿਆ, ਉਹ ਵੀ ਕਿਤੇ ਨਾ ਕਿਤੇ ਕੰਪਲੇਂਟ ਜਿਹੜੀ ਇਹਨਾਂ ਦੀ ਹੋਈ ਸੀ।
ਜੀ
ਪਰ ਹਾਲ ਦੀ ਘੜੀ ਵੀ ਜਿਹੜਾ ਹੈਗਾ ਹੈ ਆਸ਼ੀਸ਼ ਮਿਸ਼ਰਾ ਉਹ ਜ਼ਮਾਨਤ ਦੇ ਉੱਤੇ ਹਨ। ਦੇਖਦੇ ਹਾਂ ਕੀ ਇਸ ਦੇ ਵਿੱਚ ਅਪਡੇਟ ਜਿਹੜੀ ਆਉਂਦੀ ਹੈਗੀ 4 ਹਫ਼ਤੇ ਬਾਅਦ, ਕੀ ਉਹ ਕਹਿੰਦੇ ਹੈਗੇ ਆ, ਕਿਉਂਕਿ ਸਰਕਾਰ ਅਜੇ ਵੀ ਉੱਥੇ ਉਹਨਾਂ ਦੀ ਹੋਈ ਆਪਾਂ ਕਹਿ ਸਕਦੇ ਹਾਂ, ਭਾਵੇਂ ਕਿ ਉਹ ਸੀਟ ਤੋਂ ਜਿਹੜਾ ਉਹ ਨਹੀਂ ਜਿੱਤ ਸਕੇ ਇਸ ਵਾਰ।
ਜੀ ਬਿਲਕੁਲ ਜੀ
ਕਿਸਾਨਾਂ ਦਾ ਜਿਹੜਾ ਇਹ ਵਿਦਰੋਹ ਹੈਗਾ ਜਾਂ ਕਿਸਾਨਾਂ ਦੇ ਵਿੱਚ ਜਿਹੜਾ ਇਹ ਰੋਸ ਸੀਗਾ, ਤੁਸੀਂ ਦੇਖੋ ਨਾ ਕਿ ਸ਼ਰੇਆਮ ਜਿਹੜਾ ਹੈ ਗੱਡੀ ਆਉਂਦੀ ਹੈ, ਕਿਸਾਨਾਂ ਨੂੰ ਲਤਾੜਦੇ ਹੋਏ ਕਿੰਨਿਆਂ ਨੂੰ ਜਿਹੜਾ ਹੈਗਾ ਕਤਲ ਕਰ ਦਿੱਤਾ ਜਾਂਦਾ ਹੈ।
ਜੀ
ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਬਹੁਤ ਸਾਰੇ ਲੋਕ ਜਿਹੜੇ ਜ਼ਖਮੀ ਹੁੰਦੇ ਨੇ, ਜਾਣ ਬੁੱਝ ਕੇ ਕੀਤਾ ਹੋਇਆ ਇਹ ਕਾਰਾ ਹੈ।
ਜੀ
ਔਰ ਇਹ ਵੀ ਦੇਖ ਲਓ ਕਿੰਨੇ ਸਾਲ ਇਹਨੂੰ ਹੋ ਗਏ ਨੇ ਲਟਕਦੇ ਨੂੰ, ਤਕਰੀਬਨ 3-4 ਸਾਲ ਹੋ ਗਏ ਨੇ।
ਬਿਲਕੁਲ ਜੀ
ਹੋਰ ਇਦਾਂ ਹੀ ਇਹ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਕੇਸ ਸਟੱਡੀ ਦੇ ਵਿੱਚ ਆ ਜਾਏਗਾ, ਜਾਂ ਜਿੱਦਾਂ ਹੁਣ ਆਪਾਂ 84 ਦੀ ਗੱਲ ਕਰਦੇ ਹਾਂ, ਫਿਰ ਉਧਰਲੇ ਬੰਨੇ ਇਦਾਂ ਦੀਆਂ ਹੀ ਗੱਲਾਂ ਬਾਤਾਂ ਹੋਣਗੀਆਂ। ਸਿਸਟਮ ਜਿਹੜਾ ਹੈ ਬੜਾ ਸਲੋ ਚੱਲਦਾ ਹੈ, ਇਦਾਂ ਦੀਆਂ ਚੀਜ਼ਾਂ ਦੇ ਵਿੱਚ ਚਾਹੀਦਾ ਕਿ ਫਾਸਟ ਟਰੈਕ ਕੋਰਟ ਹੋਏ, ਹੱਥੋਂ ਹੱਥ ਜਿਹੜਾ ਹੈਗਾ ਜਿਹਨੇ ਜਿਹਨੇ ਗਲਤੀ ਕੀਤੀ, ਚਾਹੇ ਕਿਸਾਨਾਂ ਨੇ ਮੰਨ ਲਓ ਕੀਤੀ ਹੈ, ਉਹਨਾਂ ਨੂੰ ਵੀ ਸਜ਼ਾ ਦੇ ਕੇ ਤੇ ਲਾਂਭੇ ਕੀਤਾ ਜਾਵੇ।
ਜੀ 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 ਬਿਲਕੁਲ। ਜਿਸ ਵੇਲੇ ਅਸੀਂ ਇਸ ਸਿਸਟਮ ਨੂੰ ਵੇਖਦੇ ਹਾਂ, ਸਿਸਟਮ ਕਈ ਕੁਰੀਤੀਆਂ ਦੇ ਨਾਲ ਕਹਿ ਲਈਏ ਨਜਿੱਠਦਾ ਪਿਆ ਹੈ। ਉਹਨਾਂ ਕੁਰੀਤੀਆਂ ਨੂੰ ਆਪ ਹੀ ਪਹਿਲੇ ਪੈਦਾ ਕੀਤਾ ਜਾਂਦਾ, ਫਿਰ ਉਸ ਨੂੰ ਆਪ ਹੀ ਵਰਤਿਆ ਜਾਂਦਾ, ਫਿਰ ਉਸ ਤੋਂ ਆਪ ਹੀ ਨਜਿੱਠਦਾ ਹੈ ਸਿਸਟਮ। ਤੇ ਇਸ ਵੇਲੇ ਕਹਿ ਸਕਦੇ ਹਾਂ ਭਾਰਤ ਦੀਆਂ ਤਕਰੀਬਨ 27 ਅਦਾਲਤਾਂ ਅਜਿਹੀਆਂ ਨੇ ਜਿਨ੍ਹਾਂ ਨੇ ਤਕਰੀਬਨ ਪਿਛਲੇ 3 ਸਾਲਾਂ 'ਚ ਕਿਹਾ ਸਾਡੇ ਕੋਲ ਓਵਰ ਕੇਸਿਸ ਨੇ, ਇਸ ਕਰਕੇ ਫਾਸਟ ਟਰੈਕ ਕੋਰਟ ਬਣਾਉਣ ਦੀ ਉਹਨਾਂ ਜੱਜਾਂ ਨੇ ਕਈ ਜਗ੍ਹਾ ਮੰਗ ਕੀਤੀ ਹੈ, ਲੇਕਿਨ ਇਸ ਮੰਗ ਨੂੰ ਹਲੇ ਸਰਕਾਰ ਅੱਖੋਂ ਪਰੋਖੇ ਕਰਦੀ ਪਈ ਹੈ। ਅੱਜ ਦੇ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਫਿਲਹਾਲ ਬਸ ਇੰਨਾ ਹੀ। ਸਰਦਾਰ ਜਗਜੀਤ ਸਿੰਘ ਜੀ ਉਹਨਾਂ ਦਾ ਧੰਨਵਾਦ ਕਰਾਂਗੇ ਜੀ, ਸਮਾਂ ਦਿੱਤਾ, ਤਮਾਮ ਵਿਸ਼ਿਆਂ ਦੇ ਉੱਤੇ ਗੱਲਬਾਤ ਕੀਤੀ। ਇਜਾਜ਼ਤ ਲਾਂਗੇ ਸੰਗਤ ਤੋਂ, ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।